ਅਸੀਂ ਜੀ ਤੁਹਾਡੇ ਕੋਲ ਗਰੀਬਾਂ ਕੋਲ ਤਾਂ ਜੋੜ ਵੀ ਨਹੀਂ ਸੀ ਤਾਂ ਕੱਢਣੇ ਕੀ ਸੀ। ਜੋੜੇ ਗੰਢਦੇ ਆ ਉਹਨਾਂ ਦੇ, ਤੇ ਜਿਹਦਾ ਜੋੜਾ ਗੰਢ ਦਿੰਦੇ ਆ ਤਾਂ ਉਹ ਦੂਰੋਂ ਪੈਸਾ ਜਾਂਦਾ ਬਸ ਐ ਸੱਟਦਾ। ਹੱਥਾਂ ਨਾਲ ਜੋੜਾ ਜਿਹੜਾ ਗੰਢਿਆ ਉਹ ਪਾ ਲੈਂਦੇ ਆ, ਪੈਸਾ ਦੂਰੋਂ ਸੱਟਦੇ ਆ। ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਸਤਨਾਮ। ਉਹਨਾਂ ਦਾ ਜਿਹੜਾ ਮਿਸ਼ਨ ਸੀ ਉਹ ਸਤਨਾਮ ਸੀ। ਕਬੀਰ ਸਾਹਿਬ ਜੀ ਦਾ ਮਿਸ਼ਨ ਸਤਨਾਮ ਸੀ। ਗੁਰੂ ਨਾਨਕ ਦੇਵ ਜੀ ਜਦੋਂ ਇੱਕ ਦੂਸਰੇ ਨੂੰ ਮਿਲਦੇ ਸੀ ਤੇ ਸਤਨਾਮ ਕਹਿੰਦੇ ਸੀ। ਕਹਿੰਦੇ ਜੀ ਕੋਈ ਗੱਲ ਨਹੀਂ, ਸਤਨਾਮ। ਉਹ ਪੈਸਾ ਚੱਕਦੇ ਆ, ਚੱਕ ਕੇ ਜੇਬ 'ਚ ਨਹੀਂ ਸੀ ਪਾਉਂਦੇ, ਉਹ ਕੁੰਡਾ ਜਿਹਦੇ ਵਿੱਚ ਛਿੱਤਰ ਪੈਂਦਾ ਸੀ ਉਹ 'ਚ ਰੱਖਦੇ ਸੀ। ਕਹਿੰਦੇ ਤੁਹਾਡੇ ਪੈਸੇ ਵੀ ਮੈਂ ਇੱਥੇ ਰੱਖਦਾ। ਦੇਖੋ, ਉਹ ਚੱਕ ਕੇ ਮਾਰਦੇ ਆ, ਉਹ ਕਹਿੰਦਾ ਆਹ ਜਿੱਥੇ ਤੁਹਾਡਾ ਛਿੱਤਰ ਪੈਂਦਾ ਮੈਂ ਉੱਥੇ ਰੱਖਦਾ ਇਹ ਤੁਹਾਡੀ ਮਾਲਾ, ਮੈਨੂੰ ਲੋੜ। ਤੇ ਬੜੇ ਮਜ਼ੇ 'ਚ ਅੰਦਰੋਂ ਆਨੰਦ 'ਚ ਆ, ਖੁਸ਼ ਹੁੰਦੇ ਆ ਵੀ ਦੇਖੋ ਇਹ ਕਮਲੇ ਲੋਕੀ, ਮੈਂ ਕੀ ਆ, ਮੈਂ ਗਿੱਠ ਧਾਗਾ ਲਾਉਂਦਾ, ਮੈਨੂੰ ਪੈਸਾ ਦੇ ਦਿੰਦੇ, ਤੇ ਮੈਂ ਫਿਰ ਜਿੱਥੇ ਛਿੱਤਰ ਉਹ ਪੈਂਦਾ ਉੱਥੇ ਰੱਖ ਦਿੰਦਾ। ਦੇਖੋ ਵੀ ਇਹਨਾਂ ਦਾ ਕਮਲਾ ਕੋਈ ਨਹੀਂ ਗਾ। ਉਹ GURU RAVIDASS MAHARAJ ਨੂੰ ਕਹਿੰਦੇ ਆ ਵੀ ਇਹ ਮੂਰਖ ਆ, ਕਮਲਾ। ਤਾਂ ਉਹ ਕਹਿੰਦੇ ਨਹੀਂ ਮੈਂ ਨਹੀਂ। ਜਿੱਦਾਂ ਕਹਿੰਦੇ ਇਹਨਾਂ ਨੇ ਕਿਹਾ ਵੀ ਜਿਹੜਾ ਹਾਰ ਗਿਆ ਉਹ ਜਿੱਤ ਜਾਂਦਾ। ਉਹ ਕੀ ਹੁੰਦਾ, ਜਿੱਦਾਂ ਜਿੱਦਾਂ ਦਿਨ ਬੀਤਦਾ ਜੋੜੇ ਗੰਢਦੇ ਆ, ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਸੀ ਉਹਨਾਂ ਦੀ ਜਿਹੜੀ ਉਸਤਤ ਹੈ ਜਿਹੜੀ ਉਹ ਫੈਲਦੀ ਆ, ਅਸਮਾਨ ਤਾਂ ਚੜ੍ਹਦੀ ਆ। ਉਹ ਨਿੰਦਿਆ ਕਰਦੇ ਆ। ਜਦੋਂ ਆਪਾਂ ਕਿਸੇ ਦੀ ਨਿੰਦਿਆ ਕਰੀਏ ਨਾ, ਉਹ ਫਲਣ ਲੱਗ ਪੈਂਦੀ ਉਹਨੂੰ, ਤੇ ਸਾਡਾ ਬੇੜਾ ਗਰਕ ਹੋਣ ਲੱਗ ਪੈਂਦਾ। ਜਿਹਦੀ ਨਿੰਦਿਆ ਕਰਦੇ ਆ ਉਹ ਤਾਂ ਚੜ੍ਹਨ ਲੱਗ ਪੈਂਦਾ ਅਸਮਾਨ ਤੇ, ਚੜ੍ਹਦੀ ਕਲਾ ਵੱਲ। ਇੱਦਾਂ ਜਦੋਂ ਹੁੰਦੀ ਹੈ, ਕਰਦੇ ਕਰਾਉਂਦੇ ਕੀ ਹੁੰਦਾ ਹੈ, ਮਾਪੇ ਤਾਂ ਕਹਿੰਦੇ ਵੀ ਇਹ ਮੁੰਡਾ ਨਿਕੰਮਾ, ਇਹਨੂੰ ਜੁਦਾ ਕਰ ਦਿਓ। ਜੁਦਾ ਕਰ ਦਿੱਤਾ ਵੀ ਭੁੱਖਾ ਮਰੂ ਤਾਂ ਆਪੇ ਕੁਛ ਨਾ ਕੁਛ ਕਰੂਗਾ। ਉਹ ਰੱਬ ਦਾ ਨਾਂ ਨਹੀਂ ਛੱਡਦੇ, ਜੋੜੇ ਗੰਢਦੇ ਆ ਤਾਂ ਵੀ ਰੱਬ ਦਾ ਨਾਂ ਲੈਂਦੇ ਆ, ਭੇਂਦੇ ਆ ਜੋੜ ਤਾਂ ਵੀ, ਤੇ ਜੇ ਗਾਹਕ ਨਹੀਂ ਕੋਈ ਵੀ ਆਉਂਦਾ ਤਾਂ ਵੀ ਚੌਂਕੜੀ ਮਾਰ ਕੇ ਬਹਿ ਜਾਂਦੇ ਆ। ਹੁੰਦਾ ਕੀ ਆ, ਮਾਂ ਪਿਓ ਬਹੁਤ ਮੁਸ਼ੱਕਤ ਕਰਦੇ, ਮਿਹਨਤ ਸਖਤ ਤੇ ਮਸੀਂ ਰੋਟੀ ਮਿਲਦੀ ਉਹਨਾਂ ਨੂੰ, ਆਨੰਦ ਨਾਲ ਵਿਹਲੇ ਨੂੰ ਰੋਟੀ ਮਿਲੀ ਜਾਂਦੀ ਆ। ਕਿਉਂ? ਕਿਉਂਕਿ ਉਹ ਕਾਰ ਕਰਦਾ ਜਿਹੜੀ ਰੱਬ ਚਾਹੁੰਦਾ ਆ। ਖੁਸ਼ੀ ਮਿਲਦੀ ਆ ਉਹਦੇ ਨਾਲ ਆਤਮਾ ਨੂੰ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ।
ਤੇ GURU RAVIDASS MAHARAJ ਕਹਿੰਦੇ ਵੀ ਮੈਂ ਕਰਦਾ ਤਾਂ ਕੁਛ ਨਹੀਂ ਗਾ, ਵਿਹਲਾ ਰਹਿੰਦਾ ਹਾਂ, ਆਰੀ ਤੇ ਰੰਬੀ ਆ ਮੇਰੇ ਕੋਲ, ਕੂੰਡਾ ਆ ਤੇ ਜਾਂ ਉਹ ਪੱਥਰੀ ਆ। ਤੇ ਫਿਰ ਉਹ ਦੇਖਦੇ ਉਹ ਕੂੰਡੇ ਵੱਲ ਏਦਾਂ ਏਦਾਂ ਕਰਕੇ ਵੀ ਉਹ ਤਾਂ ਭਰਿਆ ਪਿਆ ਮਾਇਆ ਨਾਲ। ਪਰਮਾਤਮਾ ਅੱਗੇ ਬੇਨਤੀ ਕਰਦੇ ਵੀ ਤੂੰ ਕਿੰਨਾ ਦਿਆਲੂ ਆ, ਕਿੰਨਾ ਕਿਰਪਾਲੂ ਆ। ਜਦੋਂ ਪਰਮਾਤਮਾ ਅੱਗੇ ਬੇਨਤੀ ਕਰਦੇ ਆ ਵੀ ਤੂੰ ਕਿੰਨਾ ਕਿਰਪਾਲੂ ਆ, ਕਿੰਨਾ ਦਿਆਲੂ ਆ ਮੇਰੇ ਤੇ, ਸਿਰਫ ਇਸ ਕਰਕੇ ਵੀ ਮੈਂ ਭਜਨ ਨਹੀਂ ਕਰਦਾ। ਤੇ GURU RAVIDASS MAHARAJ ਕਹਿੰਦੇ ਵੀ ਜੇਕਰ ਤੁਸੀਂ ਮੇਰੇ ਵਾਂਗੂ ਆਪਣੀ ਆਤਮਾ ਨੂੰ ਤਨੋਂ ਮਨੋਂ ਧਨ ਕਰਕੇ, ਮਨ ਕਰਕੇ, ਵਚਨ ਕਰਕੇ, ਕਰਮ ਕਰਕੇ, ਆਤਮਾ ਕਰਕੇ ਖੁਸ਼ ਰਹਿਣ ਦਾ ਫਿਰ ਕੀ ਆ? ਕੰਮ ਕਰਦੇ, ਚੱਲਦੇ ਫਿਰਦੇ, ਬੱਸ 'ਚ ਬੈਠੇ, ਤੁਸੀਂ ਡਰਾਈਵਿੰਗ ਕਰਦੇ ਤੇ ਕਹਿੰਦੇ ਰੱਬ ਵੱਲ ਧਿਆਨ ਕਰੋ। ਰੱਬ ਕਹਿੰਦੇ ਗੁਰੂ ਨੂੰ, ਗੁਰੂ ਦੀ ਯਾਦ ਵਿੱਚ ਜਾਓ, ਗੁਰੂ ਦੀ ਯਾਦ ਵਿੱਚ ਰਹੋ। ਤੇ ਫਿਰ ਇੱਦਾਂ ਜਿੱਦਾਂ ਮੈਂ ਖੁਸ਼ੀਆਂ ਮੈਨੂੰ ਮਿਲ ਰਹੀਆਂ, ਮੈਂ ਖੁਸ਼ੀਆਂ ਪ੍ਰਾਪਤ ਕਰ, ਤੁਸੀਂ ਵੀ ਪ੍ਰਾਪਤ ਕਰਨ ਲੱਗ ਜਾਂਦੇ। ਪਰ ਆਪਣੇ ਕੋਲ ਇੱਦਾਂ ਹੁੰਦਾ ਨਹੀਂ। ਕਦੋਂ ਹੁੰਦਾ? ਜਦੋਂ ਆਪਾਂ ਘਰ ਜਿਹਦਾ ਮੁੰਡੇ ਦਾ ਵਿਆਹ ਕਰਨਾ ਹੈ, ਫਿਰ ਆਪਾਂ ਕਰਾਉਂਦੇ ਹਾਂ, ਕਰਦੇ ਹਾਂ। ਤੇ ਜੇ ਰੋਜ਼ ਹੀ ਕਰਨ ਲੱਗ ਪਈਏ ਤਾਂ ਕਿੰਨੀ ਬਰਕਤ ਰੋਜ਼ ਹੁੰਦੀਆਂ ਨਹੀਂ, ਪਰ ਰੋਜ਼ ਭਜਨ ਹੁੰਦਾ ਨਹੀਂ। ਪਰ GURU RAVIDASS MAHARAJ ਨੂੰ ਤਾਂ ਆਪਾਂ ਦੇਖਿਆ ਨਹੀਂ ਭਜਨ ਕਰਦਿਆਂ ਨੂੰ, ਨਾ ਉਹਨਾਂ ਦੇ ਮੂੰਹੋਂ ਕੋਈ ਬਚਨ ਸੁਣੇ। ਆਲਮ ਸਾਹਿਬ ਨੂੰ ਦੇਖਿਆ, ਉਹਨਾਂ ਦੇ ਵਿੱਚ ਸੀ ਉਹ ਭਰੇ, ਉਹਨਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਸੀ, ਗੁਰੂ ਗੋਬਿੰਦ ਸਾਹਿਬ ਜੀ ਸੀ, ਦਸੇ ਗੁਰੂ ਸੀ, 15 ਭਗਤ, 31 ਭੱਟ, ਹੋਰ ਨੇਮੀ ਪ੍ਰੇਮੀ ਜਿਨ੍ਹਾਂ ਨੇ ਭਜਨ ਕੀਤਾ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ, ਉਹਨਾਂ ਵਿੱਚ ਸਾਰੇ ਹੀ ਸੀ। ਤੇ ਜਿਹਦੇ ਸਿਰ ਤੇ ਬੰਦਾ ਹੱਥ ਰੱਖ ਦਿੰਦਾ ਸੀ, ਖੱਬਾ ਰੱਖ ਦਿੰਦਾ ਸੀ ਤੇ ਜਾਂ ਨਾ ਮੋਢੇ ਤੇ, ਉਹਦਾ ਭਜਨ ਬਣਨ ਲੱਗ ਪੈਂਦਾ ਸੀ। ਤੇ ਜਿਹਨੂੰ ਘੁੱਟ ਕੇ ਜੱਫੀ ਪਾ ਲੈਂਦੇ ਤੇ ਉਹਦਾ ਮੱਥਾ ਚੁੰਮ ਲੈਂਦੇ, ਤਾਂ ਉਹਦਾ ਬੰਦਾ ਕਹਿੰਦਾ ਸੀ ਵੀ ਫੁੱਲ, ਗੁਲਾਬ ਦਾ ਫੁੱਲ ਹੁੰਦਾ ਨਾ, ਉੱਦਾਂ ਦਾ ਬਣ ਜਾਂਦਾ ਸੀ। ਇਹੀ ਕੰਮ GURU RAVIDASS MAHARAJ ਜੀ ਕਰਦੇ, ਤੇ ਜੇ ਆਪਾਂ ਕਰਨ ਲੱਗ ਪਈਏ ਤਾਂ ਮੇਰੇ ਖਿਆਲ ਦੇ ਮੁਤਾਬਕ ਉਹ ਦਿਨ ਦੂਰ ਨਹੀਂ ਹੋ ਜਦੋਂ ਆਪਾਂ ਉਹਨਾਂ ਵਰਗੇ ਤਾਂ ਨਹੀਂ ਹੋ ਸਕਦੇ, ਉਹਨਾਂ ਵਰਗੇ ਤਾਂ ਉਹ ਹੀ ਸੀ, ਲੇਕਿਨ ਉਹਨਾਂ ਵਾਲੇ ਜਿਹੜੇ ਗੁਣ ਆ ਉਹ ਸਾਡੇ ਵਿੱਚ ਜ਼ਰੂਰ ਆ ਜਾਣਗੇ। ਜਦੋਂ ਆ ਜਾਣਗੇ ਉਹ ਗੁਣ, ਤੇ ਫਿਰ ਸਹਿਜ ਸੁਭਾਅ ਤੇ ਫਿਰ ਗੁਣ ਆਪਾਂ ਕਿਉਂ ਨਹੀਂ ਗਾਵਾਂਗੇ ਉਸ ਗੁਰੂ ਦੇ, ਉਸ ਮਾਲਕ ਦੇ? ਇੱਦਾਂ ਜਦੋਂ GURU RAVIDASS MAHARAJ ਨਾਲ ਹੋਈ, ਉਹਨਾਂ ਨੇ ਤਰੱਕੀਆਂ ਕੀਤੀਆਂ। ਉਹਨਾਂ ਦਾ ਜਦੋਂ ਵਿਆਹ ਕਰ ਦਿੱਤਾ ਨਾ GURU RAVIDASS MAHARAJ ਜੀ ਦਾ, ਉਹਨਾਂ ਦੇ ਮਾਂ ਬਾਪ ਨੇ, ਉਹਨਾਂ ਦੇ ਘਰ ਵੀ ਇੱਕ ਲੜਕਾ ਹੋਇਆ ਤੇ ਉਹਦਾ ਨਾਂ ਸੀ ਵਿਜੇ ਦਾਸ। ਚਾਹੇ ਸੰਤ ਹੈ ਕੋਈ, ਚਾਹੇ ਕੋਈ ਗ੍ਰਹਿਸਤੀ, ਜਿਹਦੇ ਘਰ ਮੁੰਡਾ ਹੋਵੇ ਤਾਂ ਖੁਸ਼ੀ ਤਾਂ ਹੁੰਦੀ ਆ, ਕਿਉਂ ਜੀ? ਖੁਸ਼ੀ ਤਾਂ ਹੁੰਦੀ ਹੈ ਨਾ। ਤੇ ਉਹਨਾਂ ਨੂੰ ਵੀ GURU RAVIDASS MAHARAJ ਨੂੰ ਖੁਸ਼ੀ ਹੋਈ, ਇੱਕ ਵਿਆਹ ਦੀ ਖੁਸ਼ੀ ਹੋਈ, ਇੱਕ ਉਹਨਾਂ ਦੇ ਲੜਕਾ ਹੋਇਆ ਉਹਦੀ ਖੁਸ਼ੀ ਹੋਈ। ਤੇ ਫਿਰ ਉਸ ਖੁਸ਼ੀ ਜਾ ਕੇ ਝੂਮ ਉੱਠੇ ਤੇ ਝੂਮ ਉੱਠੇ, ਤਾਂ ਫਿਰ ਉਹਨਾਂ ਨੇ ਇੱਕ ਸ਼ਬਦ ਉਚਾਰਿਆ। ਉਹ ਸ਼ਬਦ ਆਪਾਂ ਅੱਜ ਪੜ੍ਹਦੇ ਹਾਂ।